ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਹਾਕਮ ਸਿੰਘ ਬਰਾੜ ਉਰਫ ਚੌਧਰੀ ਫਰੀਦਕੋਟ ਵੱਲੋਂ। ਅੱਜ ਅਸੀਂ ਪਸ਼ੂਆਂ ਦੇ ਵਿੱਚ ਜਿਹੜੀਆਂ ਚਾਰ ਬਿਮਾਰੀਆਂ ਸੂਣ ਸਮੇਂ ਆਉਂਦੀਆਂ, ਇਹ ਵੀ ਹੈ ਬਹੁਤ ਵੱਡੀਆਂ ਨਾਰਮਲ ਨਾਮ ਬਿਮਾਰੀਆਂ, ਇਹਨਾਂ ਦਾ ਅਸੀਂ ਤੁਹਾਨੂੰ ਇਲਾਜ ਦੱਸਾਂਗੇ ਵੀ ਇਹ ਜਮਾਂ ਨਹੀਂ ਆਉਣਗੀ ਜੇ ਸੂਣ ਤੋਂ ਬਾਅਦ ਤੁਹਾਡੀ ਮੈਂਹ ਨੂੰ ਬਿਮਾਰੀ ਨਾ ਆਊਗੀ। ਪਹਿਲੇ ਨੰਬਰ 'ਤੇ ਜਿਵੇਂ ਗਾਂ ਜਾਂ ਮੱਝ ਆ ਆਪਣੀ ਸੂਣ ਵਾਲੀ, ਆਪਾਂ ਸਾਲ ਭਰ ਉਹਦੀ ਵੇਟ ਕਰਦੇ ਰਹਿੰਦੇ ਹਾਂ, ਉਹ ਸੂ ਪੈਂਦੀ, ਉਹਦੀ ਜੇਰ ਨਹੀਂ ਪੈਂਦੀ। ਨਾ ਜੇਰ ਪੈਣ ਕਰਕੇ ਜਿਹੜਾ ਪਸ਼ੂ ਦਾ ਸਾਰਾ ਸਾਲ ਦਾ ਸੂਆ ਖਰਾਬ ਹੋ ਜਾਂਦਾ, ਉਸ ਆਪਣਾ ਖਰਚਾ ਵੀ ਲੱਗਦਾ, ਡਾਕਟਰਾਂ ਤੋਂ ਦਵਾਈਆਂ ਦਵੂਈਆਂ ਭਰਾਉਂਦੇ ਰਹਿੰਦੇ ਹਾਂ, ਨਾ ਹੀ ਉਹਨਾਂ ਪ੍ਰੋਪਰ ਪਸ਼ੂ ਦੁੱਧ 'ਤੇ ਆਵੇ। ਅਤੇ ਜੇ 20-25 ਦਿਨਾਂ ਬਾਅਦ ਉਹ ਗੰਦ ਮਾਲਾ ਸਿੱਟੋਂ ਹਟਦੀ ਆ, ਫਿਰ ਉਹ ਪਸ਼ੂ ਦੇ ਕਈ ਵਾਰਾਂ ਰਹਿਣ ਦੇ ਵੀ ਚਾਂਸ ਹੁੰਦੇ ਨੇ, ਫਿਰ ਲੱਗ ਪੈਂਦਾ ਪਸ਼ੂ। ਸੋ ਅਸੀਂ ਇਹ ਪਹਿਲਾਂ ਹੀ ਆਪਾਂ ਇਹਦਾ ਕੰਟਰੋਲ ਕਰ ਲੈਣੀ ਵੀ ਇਹ ਜੇਰ ਨਾ ਰਹੇ। ਜਦੋਂ ਆਪਣੀ ਮੈਂਹ ਸੂ ਪੈਂਦੀ ਆ, ਸੂਣ ਤੋਂ 5-7 ਮਿੰਟ ਬਾਅਦ ਤੁਸੀਂ ਕੀ ਲੈਣੀ ਹੈ, ਇਮਲੋਲੋਨ, ਇਹ ਦਵਾਈ ਆ, ਜਾਂ ਯੂਟਰ 1 ਲੀਟਰ, ਉਹ ਮੈਂਹ ਦੇ ਅੰਦਰ ਤੁਸੀਂ ਸਿੱਟ ਦਿਓ ਅਤੇ ਮੈਂਹ ਨੂੰ ਗੁੜ ਖਵਾ ਕੇ ਪਾਣੀ ਪਿਆ ਕੇ ਅਤੇ ਮੈਂਹ ਦੀ ਸਾਰੀ ਦੀ ਸਾਰੀ ਜੇਰ ਅੱਧੇ ਘੰਟੇ ਦੇ ਵਿੱਚ ਮੈਂਹ ਜੇਰ ਪੈ ਜੂਗੀ।
ਕਿਹੜੀ ਬਈ? ਇਮਲੋ ਲੌਂਗ?
ਇਮਲੋਲੋਨ।
ਇਮਲੋ ਲਾਉਣ, ਠੀਕ ਆ।
ਹਾਂ, ਉਹ ਪਈ ਆ ਮੇਰੇ ਕੋਲ।
ਕੋਈ ਨਹੀਂ, ਆਪਾਂ ਦਿਖਾ ਦਿੰਦੇ।
ਇਮਲੋਲੋਨ ਜਾਂ ਯੂਟਰ 1 ਲੀਟਰ ਸਿੱਟ ਦੇਣੀ ਆ।
ਯੂਟਰ ਹੈ।
ਹਾਂ, ਇਹ ਮੈਂ ਤੁਹਾਨੂੰ ਵੀਰੋ ਇਹ ਦੱਸ ਰਿਹਾ ਜਿਹਦਾ ਮੈਂ ਆਪ ਰਿਜ਼ਲਟ ਕੱਢਿਆ, ਐਵੇਂ ਨਹੀਂ ਮੈਂ ਕਹਿ ਰਿਹਾ ਵੀ ਜਿਹਦਾ ਗੱਲਾਂ ਨਹੀਂ ਆ, ਰਿਜ਼ਲਟ ਹੈ ਇਹਦਾ ਇਮਲੋਲੋਨ ਦਾ 100%।
ਆਹੋ, ਵੀ ਗੱਲਾਂ ਹੀ ਨਹੀਂ ਆ ਹਨਾ। ਹਾਂ,
ਮੈਂ ਮੇਰੇ ਘਰੇ ਚੱਤੋ ਪੈਰ ਪਈ ਰਹਿੰਦੀ, ਕਿਉਂ ਸੂਣ ਵਾਲੇ ਪਸ਼ੂ ਦਾ ਪਤਾ ਨਹੀਂ ਕਿਹੜੇ।
ਇਹ ਫਿਰ ਗਾਵਾਂ ਗੂਵਾਂ ਤੇ ਵੀ ਕਰ ਜਾਂਦੀ ਆ। ਯੂਟਰ ਦੀ ਵੀ ਆਪਾਂ ਫੋਟੋ ਲਾ ਦਾਂਗੇ ਵਿੱਚ। ਤੇ ਇਮਲੋ ਲਾਉਣ ਬਾਈ ਕੋਲੇ ਹੁਣ ਇਸ ਟਾਈਮ ਪਈ ਸੀਗੀ ਆ, ਇੱਕ ਵਾਰੀ ਵੇਖ ਲਓ ਤੁਸੀਂ ਫੋਟੋ ਇਹਦੀ। ਮਾਰਕੀਟ 'ਚ ਕਿੰਨੇ ਕੁ ਦੀ ਮਿਲ ਜਾਂਦੀ ਇਹ ਬਾਈ?
ਇਹ ਬਈ 2 ਲੀਟਰ ਵਾਲੀ 220 ਦੀ ਆ, ਅੱਧਾ ਲੀਟਰ ਵਾਲੀ 110 ਰੁਪਈਏ ਦੀ ਆ।
ਬਸ ਫਿਰ ਤਾਂ ਸਸਤਾ ਹੀ ਸੌਦਾ।
ਅਤੇ ਜਦੋਂ ਤੁਹਾਡੀ ਮੈਂਹ ਸਮਝ ਲਓ ਵੀ 4-5 ਦਿਨ ਰਹਿ ਗਏ ਅਤੇ ਪਹਿਲਾਂ ਹੀ ਐਡਵਾਂਸ ਲਿਆ ਕੇ ਘਰੇ ਰੱਖ ਲਓ, ਘਾਲੋ ਨਾ ਕਰੋ, 200 ਦਾ ਨਾ ਸੋਚੋ।
ਹਾਂ, ਇਹ ਜ਼ਰੂਰ।
ਅਤੇ ਆਪਣੀ ਮੈਂਹ ਦੇ 2000 1500 ਤਾਂ ਡਾਕਟਰ ਹੀ ਲੈ ਜਾਂਦਾ, ਅਤੇ ਫਿਰ ਉਹ ਪਸ਼ੂ ਦਾ ਉਹ ਚੀਜ਼ ਨਹੀਂ ਰਹਿੰਦਾ, ਪਸ਼ੂ ਜਮਾਂ ਖਤਮ ਹੀ ਹੋ ਜਾਂਦਾ।
ਹਾਂ ਹਾਂ ਹਾਂ, ਜਿਹੜੀ ਆਪਦੀ ਆਪ ਜੇਰ ਪੈ ਜਾਣੀ ਉਹਦੇ ਵਰਗੀ ਰੀਸ ਨਹੀਂ।
ਹਾਂ, ਉਹਦੇ ਵਰਗੀ ਰੀਸ ਨਹੀਂ ਗੀ। ਨੰਬਰ 2 'ਤੇ ਆ ਗਈ ਜਿਹੜਾ ਆਪਣਾ ਪਸ਼ੂ 'ਚ ਮਿਲਕ ਫੀਵਰ ਹੋ ਜਾਣਾ, ਆਪਾਂ ਕਹਿ ਦਿੰਦੇ ਬਲੱਡ ਘੱਟ ਗਿਆ, ਪਸ਼ੂ ਬੁੱਕਲ ਮਾਰ ਜਾਂਦਾ ਜਦੋਂ ਆਪਾਂ ਚੋ ਦਿੰਦੇ ਹਾਂ।
ਹਾਂਜੀ ਹਾਂਜੀ। ਹਾਂ।
ਉਹਦੇ ਵਾਸਤੇ ਜਦੋਂ ਆਪਣਾ ਪਸ਼ੂ ਦੀ ਜੇਰ ਪੈ ਗਈ, ਜੇਰ ਪੈਣ ਤੋਂ ਬਾਅਦ ਆਪਾਂ ਮੈਂਹ ਚੋਣੇ ਵਿਹਲੀ ਕਰਦੇ ਹਾਂ, ਵਿਹਲੀ ਕਰਨ ਤੋਂ ਬਾਅਦ ਉਹ ਮੈਂਹ ਨੂੰ ਮਿਲਕ ਫੀਵਰ ਹੋ ਜਾਂਦਾ।
ਹੂੰ ਹੂੰ ਹਾਂ, ਇਹ ਗਾਵਾਂ 'ਚ ਜ਼ਿਆਦਾ ਹੁੰਦਾ ਵੈਸੇ ਹੈ ਨਾ।
ਗਾਵਾਂ 'ਚ ਵੀ ਹੁੰਦਾ, ਮੱਝਾਂ 'ਚ ਵੀ ਹੁੰਦਾ। ਵੱਡੇ ਜਿਹੜੇ ਪਸ਼ੂ ਦੁੱਧ ਦੇਣ ਵਾਲੇ ਆ ਉਹਦੇ 'ਚ ਜ਼ਿਆਦਾ ਹੁੰਦਾ, ਜਿਹੜੇ 10-12 ਕਿੱਲੋ ਦੁੱਧ ਦੇਣ ਵਾਲੇ ਪਹਿਲਾਂ ਚੋਂ।
ਠੀਕ ਹੈ ਬਈ।
ਇਹ ਜਿਹੜਾ ਹੈਗੀ ਆ ਮਿਲਕ ਫੀਵਰ ਤੋਂ ਆਪਾਂ ਰੋਕਣਾ, ਜਦੋਂ ਆਪਣੀ ਮੈਂਹ ਦੀ ਜੇਰ ਪੈ ਗਈ, ਜੇਰ ਪੈਣ ਤੋਂ ਬਾਅਦ ਆਪਾਂ ਜੈਲ ਦੇ ਦੇਣੀ ਆ, ਜਿਹੜੀਆਂ ਮੈਂ ਵਰਤੀਆਂ, ਮੈਂ ਤਾਂ ਮੈਨਕਾਈਂਡ ਦੀਆਂ ਵਰਤੀਆਂ।
ਇਹ ਹਾਂ, ਮੈਨਕਾਈਂਡ ਦੀਆਂ ਹੈ?
ਹਾਂਜੀ, ਐਡਵਾਂਸ।
ਬਾ ਫਿਰ ਇਹ ਤਾਂ ਮੈਨਕਾਈਂਡ ਤਾਂ ਜਿੱਥੋਂ ਮਰਜ਼ੀ ਲੈ ਲਾ, ਜਿਹੜੇ ਮਰਜ਼ੀ ਸਟੋਰ ਤੋਂ।
ਹਾਂ, ਚੋਣ ਤੋਂ ਤੁਸੀਂ ਅੱਧਾ ਘੰਟਾ ਬਾਅਦ ਪਹਿਲਾਂ ਦੇ ਦਿਓ, ਤੁਹਾਡੀ ਮੈਂ ਇਹਨੂੰ ਮਿਲਕ ਫੀਵਰ ਨਾ ਹੋਊਗਾ, ਮੈਂ ਸ਼ਰਤ ਜਾਂ ਲਿਖ ਕੇ ਦੇਊਂਗਾ।
ਨਹੀਂ, ਉਹ ਦਵਾਈ ਕਿਹੜੀ ਜੈਲ ਵੱਜਦੀ ਆ?
ਆ ਜੈਲ ਵਾਜੀ ਕਸਟਮੇਟ ਜੈਲ,
ਜੈਲ, ਕਸਟੀਮੇਟ ਜੈਲ।
ਕਸਟਮੇਟ ਜੈਲ ਐਡਵਾਂਸ।
ਆਪਾਂ ਨਾਂ ਵਿੱਚ ਆਪਾਂ ਲਿਖ ਦਾਂਗੇ ਵੀਡੀਓ ਦੇ, ਕੋਈ ਨਹੀਂ।
ਹਾਂ, ਮੈਨਕਾਈਂਡ ਕੰਪਨੀ ਦੀ ਐਡਵਾਂਸ ਜੈਲ ਦੇ ਦਿਓ।
ਹਾਂ, ਕੋਈ ਨਹੀਂ, ਕੋਈ ਨਹੀਂ, ਉਸ ਹਿਸਾਬ ਨਾਲ ਪਤਾ ਲੱਗ ਜੂ ਦਰਸ਼ਕਾਂ ਨੂੰ।
ਇਹ ਵੀ 225 30 ਦੀ ਹੋਊਗੀ ਮੇਰੇ ਹਿਸਾਬ ਨਾਲ।
ਆਹੋ, ਕਈ ਵਾਰੀ ਫਰਕ ਹੁੰਦਾ ਮਾੜਾ ਮੋਟਾ ਰੇਟ ਦਾ, ਉਰੇ ਪਰੇ 10-20 ਦਾ ਹੀ ਫਰਕ ਹੁੰਦਾ, ਕੋਈ ਬਾਹਲਾ ਨਹੀਂ।
ਹਾਂ, ਸ਼ਹਿਰਾਂ ਦਾ ਅਲੱਗ-ਅਲੱਗ ਫਰਕ ਆ। ਇਹ ਤੁਹਾਡੀ ਮੈਂ ਇਹਨੂੰ ਮਿਲਕ ਫੀਵਰ ਨਾ, ਬਾਕੀ ਇਹ ਤੁਸੀਂ ਦਿੰਦੇ ਰਿਹਾ ਕਰੋ ਤੇ ਤੁਹਾਡੀਆਂ ਮੱਝਾਂ ਦਾ ਦੁੱਧ ਨਾ ਘਟੂਗਾ, ਦੁੱਧ ਵੀ ਵਧਣ 'ਚ ਆਪਣਾ ਸਹਾਈ ਹੋਊਗੀ।
ਹੂੰ ਹੂੰ ਇਹ ਤਾਂ ਜ਼ਰੂਰੀ ਵਾਲੀ ਗੱਲ ਹੀ ਹੋ ਗਈ ਚੀਜ਼ ਐਂ। ਆਪਾਂ ਕਈ ਵਾਰੀ ਬੰਦਾ ਪੁਰਾਣੇ ਲੋਕੀ ਨਹੀਂ ਦਿੰਦੇ ਸੀਗੇ ਵੀ ਅੰਦਾਜ਼ੇ ਲਾ ਲੈਂਦੇ ਵੀ ਆਪੇ ਹੀ ਪੈ ਜੂਗੀ, ਤੇ ਹੁਣ ਮਤਲਬ ਵੀ ਉਹ ਗੱਲਾਂ ਹੀ ਰਹੀਆਂ ਨਹੀਂ ਪਸ਼ੂਆਂ 'ਚ ਵੀ, ਹੈ ਨਾ।
ਹਾਂ ਹਾਂ।
ਚਲੋ ਇਹ ਤਾਂ ਚੰਗੀ ਗੱਲ ਹੀ ਹੈ ਜੇ ਕੋਈ ਦਊਗਾ ਤਾਂ।
ਨੰਬਰ 3 ਤੇ ਜਿਹੜਾ ਉਦੋਂ ਵੱਡੀ ਬਿਮਾਰੀ ਆ, ਸਭ ਤੋਂ ਭੈੜੀ, ਜਦੋਂ ਆਪਣਾ ਪਸ਼ੂ ਸੂ ਪੈਂਦਾ, ਕਈ ਵਾਰਾਂ ਤਾਂ ਜੇਰ ਦੇ ਨਾਲ ਭਾਰ ਆਉਣ ਲੱਗ ਪੈਂਦਾ।
ਹਾਂਜੀ ਹਾਂਜੀ
ਕਈ ਵਾਰਾਂ ਜਿਵੇਂ ਆਪਣੀ ਮੈਂਹ ਸਵੇਰੇ ਸੂਈ ਆ, ਸ਼ਾਮ ਨੂੰ ਮੈਂਹ ਭਾਰ ਕੱਢ ਜਾਂਦੀ ਹੈ।
ਹਾਂਜੀ।
ਕਈਆਂ ਨੂੰ ਨਹੀਂ ਪਤਾ ਲੱਗਦਾ, ਮਈਆਂ ਮਰ ਵੀ ਜਾਂਦੀਆਂ ਭਾਰ ਕੱਢਣ ਨਾਲ।
ਅੱਛਾ।
ਹਾਂ, ਇਹਦਾ ਵੀ ਆਪਾਂ ਪਹਿਲਾਂ ਹੀ ਕੰਟਰੋਲ ਕਰਨਾ। ਨੰਬਰ 1 ਤਾਂ ਜਿਹੜਾ ਇਹ ਹੈਗਾ ਆਪਣੀ ਜੈਲ ਦਿੱਤੀ ਆ, ਇਹ ਇਹਨੂੰ ਕੰਟਰੋਲ ਕਰੂ, ਭਾਰ ਤੋਂ ਵੀ ਕਰੂਗੀ।
ਹਾਂਜੀ। ਠੀਕ ਆ ਬਈ।
ਭਾਰ ਆਪਣੇ ਪਸ਼ੂ ਦਾ ਕਦੋਂ ਆਉਣਾ? ਜਦੋਂ ਉਹਦਾ BP ਲੋ ਹੋ ਜਾਣਾ,
ਠੀਕ ਆ।
ਉਦੋਂ ਆਪਾਂ ਇਹਦੇ 'ਤੇ ਉਹ ਆਪਾਂ ਨਾ ਇੰਜੈਕਸ਼ਨ ਲਾ ਦੇਣਾ, ਭਲਾ ਮੈਂਹ ਕੱਢੇ ਭਾਰ ਜਾਂ ਨਾ ਕੱਢੇ।
ਹੂੰ।
ਕੋਬਾਕਲ ਡੀ,
ਕਿਹੜਾ?
ਕੋਬਾਕਲ ਡੀ, ਇਹ ਕੈਲਸ਼ੀਅਮ ਦਾ ਹੁੰਦਾ, ਲਾਲ ਜਿਹੇ ਰੰਗ ਦਾ।
ਠੀਕ ਆ ਬਈ, ਕੋਬਾ ਕਰ ਡੇ, ਕੋਬਾ ਕਰ ਡੀ।
ਡੀ ਡੀ। ਹਾਂ, ਜੇ ਆਪਣੀ ਮੈਂਹ ਕਿਤੇ ਰਾਤ ਨੂੰ ਸੂਈ ਆ, ਆਪਣੇ ਕੋਲ ਇਹ ਇੰਜੈਕਸ਼ਨ ਨਹੀਂ ਹੈਗਾ, ਜੇਰ ਪੈ ਗਈ ਆ, ਹਾਂ, ਭਾਰ ਕੱਢਦੀ ਹੈ ਮੈਂਹ ਜਾਂ ਨਾ ਕੱਢਦੀ, ਫੇਰ ਵੀ ਤੁਸੀਂ ਮੈਂਹ ਦੇ ਰੱਸੀ ਪਾ ਲਓ।
ਠੀਕ ਆ ਜੀ। ਹਾਂਜੀ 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 ਹਾਂਜੀ।
ਜਦੋਂ ਤੁਹਾਨੂੰ ਪ੍ਰੋਪਰ ਪਤਾ ਲੱਗ ਜੇ ਵੀ ਮੈਂਹ ਸੈੱਟ ਆ।
ਅੱਛਾ।
ਕਈ ਵਾਰ ਆਪਾਂ ਕਹਿੰਦੇ ਮੈਂਹ ਤਾਂ ਯਾਰ ਭਾਰ ਕੱਢਦੀ, ਉਦੋਂ ਮਗਰੋਂ ਆਖਦੇ ਲੈਣਾ, ਹੁਣ ਮੈਂਹ ਮਰੀ ਆ।
ਹੂੰ। ਅੱਛਾ।
ਸਵੇਰੇ ਸੂਈ ਸੀ, ਵਧੀਆ ਪੱਠੇ ਖਾਧੇ, ਸ਼ਾਮ ਨੂੰ ਮੈਂਹ ਭਾਰ ਕੱਢ ਕੇ ਝੋਟੀ ਮਰ ਗਈ, ਬਹੁਤ ਚੰਗੀ ਝੋਟੀ।
ਹਾਂ। ਆਹੋ, ਫਿਰ ਪਤਾ ਨਹੀਂ ਲੱਗਾ ਹੋਣਾ ਮਾਲਕ ਨੂੰ।
ਹਾਂ, ਨੰਬਰ 4 ਤੇ ਜਦੋਂ ਆਪਣਾ ਪਸ਼ੂ ਸੂ ਪੈਂਦਾ, ਥਣਾਂ ਦੀ ਬਿਮਾਰੀ ਆ ਜਾਂਦੀ ਇੱਥੇ।
ਹੂੰ। ਹਾਂ, ਇਹ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਅੱਜ ਕੱਲ੍ਹ।
ਹਾਂ, ਇਹ ਜੇ ਥਣ ਡਿੱਗ ਪਏ ਛੇਤੀ ਕਿਤੇ ਡਾਕਟਰ ਆਰਾਮ ਨਹੀਂ ਕਰ ਸਕਦਾ ਇਹਦਾ।
ਹੂੰ। ਆਹੋ, ਜੇ ਤਾਂ ਮੌਕਾ ਰਹਿੰਦੇ ਕੰਮ ਸੰਭਾਲਿਆ ਜਾਵੇ ਤਾਂ ਹੋ ਸਕਦਾ, ਨਹੀਂ ਤਾਂ ਨਹੀਂ।
ਹਾਂ, ਨਹੀਂ ਤਾਂ ਨਹੀਂ।
ਹਾਂ, ਇਹ ਕੰਮ।
ਇਹਦਾ ਐਂ ਜਿਵੇਂ ਹੁਣ ਆਪਣਾ ਪਸ਼ੂ ਚੋ ਲਿਆ, ਦੁੱਧ ਚੋ ਲਿਆ, ਚੋਣ ਤੋਂ ਬਾਅਦ ਬਹੁਤਾ ਦੁੱਧ ਨਹੀਂ ਛੱਡਣਾ।
ਹੂੰ
ਜਦੋਂ ਆਪਾਂ ਬਹੁਤਾ ਦੁੱਧ ਛੱਡ ਦਿੰਦੇ ਹਾਂ, ਪਸ਼ੂ ਦਾ ਦਾਬ ਆ ਜਾਂਦੀ ਹੈ।
ਹੂੰ।
ਦਾਬ ਆਉਣਾ, ਕਈ ਵਾਰ ਸੋਜ ਪੈ ਜਾਂਦੀ ਜਾਂ ਨਾ ਸੋਜ ਪਵੇ, ਉਹ ਬੌਲ ਦਹੀਂ ਬਣ ਜਾਂਦਾ ਦੁੱਧ।
ਹਾਂ, ਦਹੀਂ ਬਣ ਜਾਂਦਾ।
ਹਾਂ, ਇਹ ਕਿਉਂ ਆਪਾਂ ਦੁੱਧ ਘੱਟ ਛੱਡਣਾ। ਹੁਣ ਆਪਣੇ
ਉਹ ਇਨਫੈਕਸ਼ਨ ਵੀ ਬਣ ਜਾਂਦੀ ਫਿਰ ਅੰਦਰ।
ਆਪਾਂ ਜਿਹੜੀ ਇਹਨੂੰ ਦਿੱਤੀ ਹੈ, ਜੈਲ ਵੀ ਦਿੱਤੀ ਆ, ਉਹਦੇ ਕਰਕੇ ਤੁਹਾਨੂੰ ਮਿਲਕ ਫੀਵਰ ਨਾ ਹੋਊਗਾ। ਇੰਜੈਕਸ਼ਨ ਵੀ ਲਾਇਆ, ਨਹੀਂ ਹੋਊਗਾ। ਬਾਕੀ ਜਦੋਂ ਆਪਾਂ ਮੈਂਹ ਚੋ ਲਈ ਆ,
ਅੱਛਾ,
1 ਘੰਟਾ ਮੈਂ ਇਹਨੂੰ ਬੈਠਣ ਨਹੀਂ ਦੇਣਾ ਗਾ।
1 ਘੰਟਾ ਹੈ।
ਹਾਂ, ਜੇ ਤੁਹਾਡੇ ਕੋਲੇ ਡਟੋਲ ਹੈਗੀ ਆ ਜਾਂ ਬੀਟਾਡੀਨ ਲਿਕੁਇਡ ਹੈਗੀ ਆ, ਉਹ ਥਣਾਂ 'ਚ ਡਬੋ ਕੇ, ਥਣ ਵਿੱਚ ਡਬੋ ਕੇ ਤੇ ਉਹਦੀਆਂ ਜਿਹੜੇ ਸੁਰਾਖ ਆ ਚੰਗੀ ਤਰ੍ਹਾਂ ਨੱਪ ਦਿਓ।
ਆਹੋ। ਜਾਂ ਫਿਰ 1 ਘੰਟਾ ਵੀ ਮਗਰੋਂ ਆਏ ਹੁੰਦਾ ਵੀ ਪੱਠੇ ਪੁੱਠੇ ਪਾ ਦੇਵੇ ਬੰਦਾ ਵੀ, ਤਾਂ ਵੀ ਪਸ਼ੂ ਬਾਹਰੇ ਲੱਗਿਆ ਰਹਿੰਦਾ।
ਕਈ ਵਾਰ ਸੂਇਆ ਪਸ਼ੂ ਬਹਿ ਜਾਂਦਾ ਨਾ,
ਹਾਂ, ਸੂਆ ਬਹਿ ਜਾਂਦਾ।
ਤੇ ਇਸ ਕਰਕੇ ਵੀ ਮਤਲਬ ਆਪਣਾ ਬਚਾਅ ਹੋ ਸਕਦਾ।
ਹਾਂਜੀ ਹਾਂਜੀ।
ਜੇ ਤੁਹਾਡੇ ਕੋਲੇ ਇਹ ਹੈ ਨਹੀਂ, ਮੈਂਹ ਦੇ ਥਣ ਧੋ ਕੇ ਬੂਬੀਆਂ ਨੱਪ ਕੇ ਸਰ੍ਹੋਂ ਦਾ ਤੇਲ ਲਾ ਦਿਓ ਤੇ 1 ਘੰਟਾ ਮੈਂਹ ਨਹੀਂ ਬੈਠਣ ਦੇਣਾ, ਤੁਹਾਡੀ ਮੈਂਹ ਦਾ ਥਣ ਨਾ ਖਰਾਬ ਹੋਊ।
ਹਾਂਜੀ, ਬੈਠਣ ਨਹੀਂ ਦੇਣਾ ਹੈ। ਜ਼ਰੂਰੀ ਗੱਲ ਆ ਵੀ ਨੋਟ ਕਰਨ ਵਾਲੀ ਵੀ ਬੈਠਣ ਨਹੀਂ ਪਸ਼ੂ ਨੂੰ ਦੇਣਾ 1 ਘੰਟਾ ਪੂਰਾ।
ਹਾਂ, ਇਹ ਜਿਹੜੀਆਂ ਚਾਰੇ ਬਿਮਾਰੀਆਂ ਇਹ ਪੈਂਦੀਆਂ ਸੂਣ ਤੋਂ ਬਾਅਦ ਹੀ ਆਉਂਦੀਆਂ ਪਸ਼ੂ ਤੇ, ਹੈ ਵੀ ਬਹੁਤ ਜ਼ਿਆਦਾ ਭੈੜੀਆਂ।
ਹਾਂਜੀ। ਆਇਆ ਨਾ ਬਈ, ਤੇਰਾ ਤਾਂ ਹੁਣ ਕਈ ਸਾਲ ਹੋ ਗਏ ਤਜਰਬਾ, ਹੁਣ ਨਵੇਂ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਹ ਗੱਲ ਦਾ।
ਹਾਂ,
ਆਪਾਂ ਵੀ ਤਾਂ ਹੀ ਤੁਹਾਡੇ ਕੋਲੇ ਉੱਪੜੇ ਆ ਵੀ ਤਜਰਬਾ ਤੁਹਾਡਾ ਫੁੱਲ ਕਰਕੇ।
ਕਈ ਹੁਣ ਜਿਵੇਂ ਪਹਿਲਣ ਝੋਟੀਆਂ ਹੁੰਦੀਆਂ, ਆਪਾਂ ਖਿੱਚ ਕੇ ਚੋਂਦੇ ਹਾਂ ਥਣ, ਉਹ ਹੱਥ ਦੇ ਵਿੱਚ ਹੀ ਬੁਲਬੁਲਾ ਬਣ ਜਾਂਦੇ ਆ।
ਬਣ ਜਾਂਦਾ।
ਉਹ ਕਿਉਂ ਨਾੜਾਂ ਦਾ ਕੋਮਲ ਹੁੰਦੀਆਂ।
ਨਹੀਂ, ਉਹ ਜਿਹੜੀ ਭਲ ਭੁਲਾਂ ਦੇ ਹੁੰਦੇ ਆ, ਉਹ ਉਹੀ ਚੀਜ਼ ਆ।
ਉਹ ਇੱਕ ਭਲ ਹੁੰਦੀ ਆ, ਆਮ ਭਲ ਹੁੰਦੀ ਆ, ਇੱਕ ਭਲ ਜਿਹਨੂੰ ਆਪਾਂ ਕਹਿੰਦੇ ਪੱਕ ਜਾਣੀ ਆ, ਉਹ ਆਪਾਂ ਚੋਈ ਜਾਂਦੇ, ਖਿੱਚ ਖਿੱਚ ਕੇ ਚੋਈ ਜਾਂਦੇ, ਮੁੱਠੀ 'ਚ ਹੀ ਤੁਹਾਡੇ ਥਣ ਸੁੱਜ ਜਾਣਾ, ਉਹ ਵੀ ਲਹੂ ਪੀ ਲੈਂਦੀ ਉਹ।
ਹਾਂ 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 ਹਾਂ। ਇਹ ਪਹਿਲਣ ਝੋਟੀ ਦੇ ਬਾਹਲੀ ਆਉਂਦੀ ਇਹ ਪ੍ਰੋਬਲਮ ਹੈ ਨਾ।
ਹਾਂ, ਪਹਿਲਣ ਝੋਟੀ ਨੂੰ ਜਿੰਨਾ ਵੀ ਤੁਸੀਂ ਪੋਲਾ ਚੋ, ਸਰ੍ਹੋਂ ਦਾ ਤੇਲ ਲਾ ਲਓ, ਖਿੱਚੋ ਨਾ ਥਣ, ਪੋਲਾ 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 ਚੋ, ਕਿਉਂ ਨਾੜਾਂ ਨਰਮ ਹੁੰਦੀਆਂ ਤੇ ਨਾੜਾਂ ਟੁੱਟ ਜਾਂਦੀਆਂ ਤੇ ਉਦੋਂ ਸੋਜ ਪੈ ਜਾਂਦੀ ਤਾਂ ਤੇ ਸਭ ਪਸ਼ੂ ਦੀ ਜੱਖਣਾ ਵੱਢੀ ਜਾਂਦੀ।
ਹਾਂ। ਹਾਂਜੀ ਹਾਂਜੀ। ਅੱਛਾ। ਹੂੰ ਹੂੰ।
ਸੋ ਭਰਾਓ, ਇਹ ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂ ਹਰੇਕ ਦਾ ਫਾਇਦਾ ਹੋ ਸਕਦਾ, ਅਮੀਰ ਗਰੀਬ ਦਾ ਤੇ ਬਾਕੀ ਬੇਜ਼ੁਬਾਨਾਂ ਦਾ ਵੀ ਫਾਇਦਾ ਹੋ ਸਕਦਾ।
ਠੀਕ। ਹਾਂ। ਹਾਂਜੀ ਦੋਸਤੋ, ਬਾਈ ਨੇ ਆਪਣੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ, ਕੰਮ ਦੀ ਜਾਣਕਾਰੀ ਆ ਵੀ ਐਵੇਂ ਗੱਲਾਂ ਗੁੱਲਾਂ ਵਾਲੀ ਗੱਲ ਨਹੀਂ ਗੀ। ਵੀ ਜੇ ਜਿਹੜਾ ਟਰੀਟਮੈਂਟ ਇਹਨਾਂ ਨੇ ਦੱਸਿਆ ਵੀ ਇਹ ਕੀਤਾ ਵਾ ਇਹਨਾਂ ਨੇ, ਤਜਰਬੇ ਕੱਢੇ ਆ, ਫੇਰ ਆਪਾਂ ਨੇ ਤੱਕ ਗੱਲ ਪਹੁੰਚੀ ਆ। ਵੀ ਐਂ ਨਹੀਂ ਗਾ ਵੀ ਯੂਟਿਊਬਰ ਕਈ ਊਂ ਹੀ ਬਣਾ ਕੇ ਵੀ ਮਨਾਂ ਹੀ ਬਣਾ ਕੇ ਗੱਲਾਂ ਕਹਿ ਦਿੰਦੇ ਆ। ਅਤੇ ਵੀਡੀਓ ਨੂੰ ਸਪੋਰਟ।